ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਵਿਰਾਸਤ 1704 ਸਮਾਗਮ ਦੌਰਾਨ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਬੱਚਿਆਂ ਦੇ ਰੰਗ ਭਰੋ, ਖਾਲਸਾਈ ਡਰੈਸ, ਕਵਿਤਾ ਅਤੇ ਕੁਇਜ਼ ਮੁਕਾਬਲੇ ਕਰਵਾਏ ਗਏ। ਜਥੇਬੰਦੀ ਦੇ ਇਸਤਰੀ ਵਿੰਗ ਦੀ ਖੇਤਰ ਸਕੱਤਰ ਗੁਰਲੀਨ ਕੌਰ, ਸਰਬਜੀਤ ਕੌਰ, ਅਮਰਜੀਤ ਕੌਰ ਅਤੇ ਹਰਕਿਰਨ ਕੌਰ ਮੁਤਾਬਿਕ ਸਮਾਗਮ ਦੌਰਾਨ ਕਵਿਤਾ ਮੁਕਾਬਲਿਆਂ ਦੀ ਜੱਜਮੈਂਟ ਰਮਿੰਦਰਪਾਲ ਸਿੰਘ ਅਤੇ ਪਰਮਜੀਤ ਸਿੰਘ, ਟਾਈਮ ਕੀਪਿੰਗ ਸਤਨਾਮ ਸਿੰਘ ਅਤੇ ਰਜਵੰਤ ਕੌਰ, ਕੁਇਜ਼ ਮੁਕਾਬਲਾ ਜਗਮੋਹਨ ਸਿੰਘ ਵੱਲੋਂ ਕਰਵਾਇਆ ਗਿਆ। ਗੁਰਦੁਆਰਾ ਬਾਬਾ ਜੀਵਨ ਸਿੰਘ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੱਬਰਜੀਤ ਸਿੰਘ, ਮੀਤ ਪ੍ਰਧਾਨ ਰਜਿੰਦਰ ਸਿੰਘ, ਸਰਦੂਲ ਸਿੰਘ, ਜਸਵੀਰ ਸਿੰਘ ਅਤੇ ਅਵਤਾਰ ਸਿੰਘ ਸਮੇਤ ਸਮੁੱਚੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਕਰਵਾਏ ਗਏ ਉਕਤ ਸਮਾਗਮ ਦੌਰਾਨ ਜੇਤੂਆਂ ਨੂੰ ਵੱਖ-ਵੱਖ ਸਕੂਲਾਂ ਦੇ ਅਧਿਆਪਕਾਂ ਅਤੇ ਭਾਗ ਲੈਣ ਵਾਲੇ ਬੱਚਿਆਂ ਦੇ ਮਾਪਿਆਂ ਦੀ ਹਾਜ਼ਰੀ ਵਿੱਚ ਸਨਮਾਨਿਤ ਕੀਤਾ ਗਿਆ। ਗੁਰਵਿੰਦਰ ਸਿੰਘ ਸੀਵੀਆਂ ਦੀ ਅਗਵਾਈ ਵਿੱਚ ਪੁਸਤਕ ਪ੍ਰਦਰਸ਼ਨੀ ਵੀ ਲਾਈ ਗਈ। ਕੋਟਕਪੂਰਾ ਤੋਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀਰੱਤਾ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਵਿੰਦਰ ਸਿੰਘ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਤੋਂ ਪ੍ਰਚਾਰਕ ਸਕੱਤਰ। ਤੋਂ ਅੱਜ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ, ਵਿਰਾਸਤ 1704, ਇਹ ਸਾਹਿਬਜ਼ਾਦੇ ਤੇ ਮਾਂ ਗੁਜਰੀ ਜੀ, ਉਹਨਾਂ ਦੀਆਂ ਸ਼ਹੀਦੀਆਂ ਨੂੰ ਸਮਰਪਿਤ ਇਹ ਪ੍ਰੋਗਰਾਮ ਚੱਲ ਰਿਹਾ ਹੈ। ਸਵੇਰ ਦਾ ਚੱਲੀ ਜਾਂਦਾ ਹੈ ਪ੍ਰੋਗਰਾਮ। ਇਹਦੇ ਵਿੱਚ 500 ਤੋਂ ਵੱਧ ਕੇ ਵਿਦਿਆਰਥੀਆਂ ਨੇ ਵੱਖ-ਵੱਖ ਸਕੂਲਾਂ, ਕਾਲਜਾਂ ਦੇ ਵਿੱਚੋਂ ਪਾਰਟਿਸਿਪੇਟ ਕੀਤਾ ਹੈ। ਵੱਖ-ਵੱਖ ਪਿੰਡਾਂ ਚੋਂ ਆਏ ਆ, ਸ਼ਹਿਰਾਂ ਚੋਂ ਆਏ ਆ। ਤੋਂ ਅਸੀਂ ਉਹਨਾਂ ਮਾਪਿਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬੱਚਿਆਂ ਨੂੰ ਤਿਆਰ ਕਰਕੇ ਇਸ ਪ੍ਰੋਗਰਾਮ ਦੇ ਲਈ ਭੇਜਿਆ ਹੈ। ਤੋਂ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਐਤਕੀ ਅਸੀਂ ਵੇਖਿਆ। ਪਿਛਲੇ ਸਾਲਾਂ ਤੋਂ ਲਗਾਤਾਰ ਇਹ ਹੋ ਰਿਹਾ ਹੈ, ਪਰ ਐਤਕੀ ਇਹਨਾਂ ਬੱਚਿਆਂ ਦੇ ਵਿੱਚ ਉਤਸ਼ਾਹ ਸੀ ਬਾਬਿਆਂ ਦੀ ਸ਼ਹੀਦੀ ਨੂੰ ਸਮਰਪਿਤ ਜਾਂ ਬਾਬਿਆਂ ਨੂੰ ਜਿਵੇਂ ਉਹ ਯਾਦ ਕਰ ਰਹੇ ਆ, ਤੇ ਇੱਕ ਯਾਦ ਕਰਨ ਦਾ ਇੱਕ ਤਰੀਕਾ ਸੀ ਵੀ ਉਹਨਾਂ ਦੀ ਯਾਦ ਸਦੀਵੀ ਸਾਡੇ ਮਨਾਂ ਦੇ ਅੰਦਰ ਉਹ ਉੱਕਰੀ ਜਾ ਸਕੇ। ਤੋਂ ਅਸੀਂ ਸਾਰੀ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ, ਮੀਡੀਆ ਦਾ ਧੰਨਵਾਦ ਕਰਦੇ ਹਾਂ, ਜਿਹੜੇ ਵੱਖ-ਵੱਖ ਚੈਨਲਾਂ ਤੋਂ ਸਾਡੇ ਕੋਲ ਇੱਥੇ ਪਹੁੰਚੇ ਆ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਪਰਮਜੀਤ ਕੌਰ ਸਰਾਂ। ਮੈਂ ਅੱਜ ਵਿਰਾਸਤ 1704 ਪ੍ਰੋਗਰਾਮ ਜਿਹੜਾ ਕਿ ਕੋਟਕਪੂਰਾ ਦੀ ਬ੍ਰਾਂਚ ਵੱਲੋਂ ਕਰਵਾਇਆ ਜਾ ਰਿਹਾ ਹੈ, ਇਹਦੇ ਵਿੱਚ ਬੱਚਿਆਂ ਨੂੰ ਵੀ ਹਿੱਸਾ ਦਵਾਇਆ ਤੇ ਮੈਂ ਹਰ ਸਾਲ ਇਸ ਵਿੱਚ ਸ਼ਮੂਲੀਅਤ ਵੀ ਕਰਦੀ ਹਾਂ। ਸਾਡੀ ਕੌਮ ਦੀ ਖੂਬਸੂਰਤੀ ਹੈ ਕਿ ਅਸੀਂ ਆਪਣੇ ਗੁਰੂ ਸਾਹਿਬਾਨਾਂ ਦੇ, ਸਾਡੇ ਜਿਹੜੇ ਕੋਈ ਵਡੇਰੇ ਜਿਨ੍ਹਾਂ ਨੇ ਕੁਝ ਪੈੜਾਂ ਪਾਈਆਂ ਨੇ, ਉਹਨਾਂ ਦੇ ਇਤਿਹਾਸਕ ਦਿਨ ਅਸੀਂ ਮਨਾਉਂਦੇ ਹਾਂ। ਮੈਨੂੰ ਲੱਗਦਾ ਕਿ ਜਿਹੜੀ ਕੌਮ ਆਪਣੇ ਆਪਣੇ ਫਖਰ ਨੂੰ ਭੁੱਲ ਜਾਂਦੀ ਹੈ, ਆਪਣੇ ਇਤਿਹਾਸ ਨੂੰ ਭੁੱਲ ਜਾਂਦੀ ਹੈ, ਉਹ ਸਦੀਵੀ ਨਹੀਂ ਰਹਿੰਦੀ ਗੀ। ਤੇ ਜਿਹੜੀ ਕੌਮ ਆਪਣੇ ਦਿਹਾੜਿਆਂ ਨੂੰ ਮਨਾਉਂਦੀ ਹੈ, ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਦੀ ਵਿਰਾਸਤ ਬਾਰੇ ਦੱਸਦੀ ਹੈ, ਉਹੀ ਕੌਮ ਹੈ ਜਿਹੜੀ ਉਹ ਜੀਵੰਤ ਰਹਿੰਦੀ ਹੈ, ਸਦਾ ਯਾਦ ਰਹਿੰਦੀ ਹੈ। ਤੇ ਜੋ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਹਰ ਸਾਲ ਇਹ ਉਪਰਾਲਾ ਕੀਤਾ ਜਾਂਦਾ ਹੈ, ਇਹ ਨਵੀਂ ਪੀੜ੍ਹੀ ਨੂੰ ਜੋੜਨ ਦਾ ਬਹੁਤ ਹੀ ਸ਼ਾਨਦਾਰ ਉਪਰਾਲਾ ਹੈ। ਮੈਂ ਇੱਕ ਅਧਿਆਪਕ ਦੇ ਤੌਰ ਤੇ ਵੀ, ਇੱਕ ਲੇਖਿਕਾ ਦੇ ਤੌਰ ਤੇ ਵੀ, ਤੇ ਇੱਥੇ ਬਹੁਤ ਕੁਝ ਸਿੱਖਣ ਵੀ ਆਉਂਦੀ ਹਾਂ ਤੇ ਬੱਚਿਆਂ ਨੂੰ ਹਰ ਸਾਲ ਲੈ ਕੇ ਵੀ ਆਉਂਦੀ ਹਾਂ। ਤੇ ਸਾਨੂੰ ਇਹੋ ਜਿਹੇ ਪ੍ਰੋਗਰਾਮਾਂ ਦੇ ਨਾਲ ਅੱਜ ਦੇ ਬੱਚਿਆਂ ਨੂੰ ਸਾਨੂੰ ਜ਼ਰੂਰ ਜੋੜਨਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜਵੀਰ ਸਿੰਘ, ਪਿੰਡ ਸੰਧਵਾਂ। ਇੱਥੇ ਅਸੀਂ ਬੱਚਿਆਂ ਦੇ ਮੁਕਾਬਲੇ ਜਿਹੜੇ ਆ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਵਿਖੇ ਚੱਲ ਰਹੇ ਹਨ ਜੀ। ਤੇ ਇਹ ਜਿਹੜੀ ਹੈਗੀ ਹੈ ਵਿਰਾਸਤ 1704, ਵਿਰਾਸਤ 1704 ਦੇ ਸੰਬੰਧ ਦੇ ਵਿੱਚ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਗੁਰੂ ਸਾਹਿਬ ਜੀ ਦੀਆਂ ਤੇ ਛੋਟੇ ਸਾਹਿਬਜ਼ਾਦੇ ਦੀ ਮਾਤਾ ਗੁਜਰ ਕੌਰ ਜੀ ਦੀਆਂ ਜੋ ਲਾਸਾਨੀ ਸ਼ਹਾਦਤਾਂ ਉਹਨਾਂ ਨੇ ਸਾਡੇ ਵਾਸਤੇ ਦਿੱਤੀਆਂ ਜੀ, ਉਹਨਾਂ ਦੇ ਸੰਬੰਧ ਦੇ ਵਿੱਚ ਹੀ ਇਹ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਬੱਚਿਆਂ ਨਾਲ, ਜੋ ਵੀ ਉਹਨਾਂ ਦੇ ਮੁਕਾਬਲੇ ਕਰਵਾ ਕੇ, ਉਸ ਤੋਂ ਬਾਅਦ ਹੁਣ ਬੱਚਿਆਂ ਨੂੰ ਜਿਹੜਾ ਹੈਗਾ ਵੱਖ-ਵੱਖ ਮੁਕਾਬਲਿਆਂ ਦੇ ਜਿਹੜੇ ਆ ਇਨਾਮ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਤੇ ਆਓ ਆਪਾਂ ਫਿਰ ਉਹਨਾਂ ਦੇ ਮੁਕਾਬਲੇ ਜਿਹੜੇ ਹੈਗੇ ਆ ਦੇਖਦੇ ਹਾਂ ਜੀ ਤੇ ਉਹਨਾਂ ਨੂੰ ਸਨਮਾਨਿਤ ਕਰਦੇ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਵਨੀਤ ਸਿੰਘ ਜੀ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਕੋਟਕਪੂਰਾ ਤੋਂ। ਅੱਜ ਇੱਥੇ ਬਾਬਾ ਜੀਵਨ ਸਿੰਘ ਗੁਰਦੁਆਰੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਵਿਰਾਸਤ 1704 ਇੱਕ ਸਮਾਗਮ ਕਰਾਇਆ ਗਿਆ, ਜਿਹਦੇ ਵਿੱਚ ਵਿਦਿਆਰਥੀਆਂ ਦੇ ਵੱਖ-ਵੱਖ ਮੁਕਾਬਲੇ ਕਰਾਏ ਗਏ, ਜਿਹਦਾ ਮੁੱਖ ਉਦੇਸ਼ ਕਿ ਵਿਦਿਆਰਥੀ ਆਪਣੇ ਵਿਰਸੇ ਦੇ ਨਾਲ ਇਹਨਾਂ ਸ਼ਹਾਦਤਾਂ ਦੇ ਅਸਲ ਮਕਸਦ ਕੀ ਸੀ, ਗੁਰੂ ਸਾਹਿਬ ਨੇ ਇਹਨਾਂ ਸ਼ਹਾਦਤਾਂ ਰਾਹੀਂ ਸਾਨੂੰ ਕੀ ਸੁਨੇਹਾ, ਕੀ ਸਿੱਖਿਆ ਦਿੱਤੀ ਹੈ, ਉਹ ਸਮਝ ਸਕੀਏ, ਆਪਾਂ ਆਪਣੇ ਬੱਚਿਆਂ ਨੂੰ ਵਿਰਸੇ ਦੇ ਨਾਲ ਜੋੜ ਸਕੀਏ। ਇਸ ਉਦੇਸ਼ ਦੇ ਨਾਲ ਸਮਰਪਿਤ ਜਿਹੜਾ ਇਹ ਮੁਕਾਬਲੇ ਕਰਵਾਏ ਗਏ ਹੈ ਤੇ ਬੜੀ ਵੱਡੀ ਗਿਣਤੀ ਦੇ ਵਿੱਚ 350 ਤੋਂ 400 ਦੀ ਜਿਹੜੀ ਗੈਦਰਿੰਗ ਹੈ ਵਿਦਿਆਰਥੀਆਂ ਦੀ ਹੋਈ ਹੈ। ਤੇ ਏਡੀ ਵੱਡੀ ਗਿਣਤੀ ਇਹ ਸਪਸ਼ਟ ਦਰਸਾਉਂਦੀ ਹੈ ਕਿ ਸਾਡਾ ਨੌਜਵਾਨ ਸਾਡੇ ਵਿਰਸੇ ਦੇ ਨਾਲ ਜੁੜਨਾ ਚਾਹੁੰਦਾ ਹੈ। ਉਮੀਦ ਹੈ ਵੀ ਅਸੀਂ, ਲੋੜ ਹੈ ਸਾਨੂੰ ਸਾਰਿਆਂ ਨੂੰ ਆਪ ਉਪਰਾਲੇ ਕਰਨ ਦੀ। ਸੰਸਥਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਉਹ ਕਰਦੇ ਆ, ਪਰ ਵਿੱਦਿਅਕ ਸੰਸਥਾਵਾਂ ਦੇ ਵਿੱਚ ਜਾ ਕੇ ਜਿਹੜਾ ਕੰਮ ਕਰਨਾ, ਨੌਜਵਾਨ ਨੂੰ ਆਪਣੇ ਵਿਰਸੇ ਨਾਲ ਜੋੜਨਾ, ਤਾਂ ਜੋ ਜਿਹੜੀਆਂ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਕੁਰੀਤੀਆਂ, ਉਸ ਤੋਂ ਆਪਣੇ ਆਪ ਨੂੰ ਬਚਾ ਸਕਣ। ਇਸ ਉਦੇਸ਼ ਦੇ ਨਾਲ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਖ-ਵੱਖ ਸੇਵਾ ਕਾਰਜ ਕਰ ਰਿਹਾ ਹੈ ਤੇ ਅੱਜ ਦਾ ਜਿਹੜਾ ਸੇਵਾ ਕਾਰਜ ਵਿਰਾਸਤ 1704, ਇਹ ਵੀ ਇਸੇ ਨੂੰ ਸਮਰਪਿਤ ਸੀ। ਉਮੀਦ ਹੈ ਕਿ ਨੌਜਵਾਨ ਆਪਣੇ ਵਿਰਸੇ, ਆਪਣੇ ਇਤਿਹਾਸ ਬਾਰੇ ਬਹੁਤ ਕੁਝ ਸਿੱਖ ਕੇ ਇੱਥੋਂ ਜਾਣਗੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਅੱਜ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਪੰਜਵਾਂ ਵਿਰਾਸਤ 1704 ਪ੍ਰੋਗਰਾਮ ਬਾਬਾ ਜੀਵਨ ਸਿੰਘ ਗੁਰਦੁਆਰਾ ਸ਼ਹੀਦ ਭਗਤ ਸਿੰਘ ਕਾਲਜ ਰੋਡ ਤੇ ਕੀਤਾ ਗਿਆ, ਜਿਸ ਵਿੱਚ ਗੁਰਬਾਣੀ ਕੰਠ, ਕੁਇਜ਼, ਕਵਿਤਾ, ਰੰਗ ਭਰੋ, ਸੁੰਦਰ ਲਿਖਾਈ ਮੁਕਾਬਲੇ ਕਰਾਏ ਗਏ।
ਵਾਹਿਗੁਰੂ ਜੀ ਕੀ ਫਤਿਹ।
ਲਗਭਗ 500 ਵਿਦਿਆਰਥੀਆਂ ਨੇ ਸ਼ਾਮਲ ਕੀਤਾ, ਨਾਲ ਮਾਪੇ ਤੇ ਸੇਵਾਦਾਰ ਵੀਰਾਂ ਨੂੰ ਮਿਲਾ ਕੇ 600, 650 ਦੀ ਗਿਣਤੀ ਹੈ। ਅਸੀਂ ਇਸੇ ਤਰ੍ਹਾਂ ਹੀ ਪਿੰਡ ਕੁਹਾਰਵਾਲਾ ਵਿੱਚ ਵੀ ਅੱਜ ਵਿਰਾਸਤ 1700 ਪ੍ਰੋਗਰਾਮ ਕਰ ਰਹੇ ਹਾਂ ਤੇ ਉੱਥੇ ਵੀ 300 ਤੋਂ ਪਲੱਸ ਜਿਹੜਾ ਹੈ ਵਿਦਿਆਰਥੀਆਂ ਦੀ ਗਿਣਤੀ ਹੈ। ਆਪਣੇ ਵਿਰਸੇ ਨੂੰ ਸੰਭਾਲਦੇ ਹੋਏ ਇਹ ਕਾਰਜ ਕਰਦੇ ਹਾਂ ਤੇ ਲਗਾਤਾਰ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਇਹਨਾਂ ਕਾਰਜ ਵਿੱਚ ਜੁਟੇ ਰਵਾਂਗੇ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇਸ ਤਰ੍ਹਾਂ ਦੇ ਕਾਰਜ ਲਗਾਤਾਰ ਕੀਤੇ ਜਾਂਦੇ ਹਨ।
ਕਿੰਨਾ ਕੁ ਬੱਚਿਆਂ ਦੀ ਦਿਲਚਸਪੀ?
ਅੱਜ ਜਿਹੜੀ ਗਿਣਤੀ ਹੈ ਜੀ, ਪਿਛਲੇ ਸਾਲ ਨਾਲੋਂ ਡਬਲ ਹੈ। ਪਿਛਲੇ ਸਾਲ ਸਾਡੇ ਕੋਲੇ ਕੋਈ 250 ਵਿਦਿਆਰਥੀ ਸੀਗਾ, ਅੱਜ ਸਾਡੇ ਕੋਲੇ 450 ਤੋਂ 500 ਵਿਦਿਆਰਥੀ ਇੱਥੇ ਆਏ ਜੀ, ਡਬਲ ਹੋ ਗਏ। ਇਹ ਜਿਹੜਾ ਸਾਹਿਬਜ਼ਾਦਿਆਂ ਨੂੰ ਸਮਰਪਿਤ ਪ੍ਰੋਗਰਾਮ, ਸਾਹਿਬਜ਼ਾਦਿਆਂ ਪ੍ਰਤੀ ਪਰਿਵਾਰ।
ਤੇ ਵਿਰਾਸਤ 1704 ਦਾ ਵੀ ਮਹੱਤਵ ਦੱਸ ਦਿਓ ਕੀ ਹੈ?
ਵਿਰਾਸਤ 1704, ਕਿਉਂਕਿ ਇਹ ਸਾਰੀਆਂ ਘਟਨਾਵਾਂ, ਇਹ ਸਾਰੀਆਂ ਸ਼ਹੀਦੀਆਂ 1704 ਈਸਵੀ ਵਿੱਚ ਹੋਈਆਂ ਸੀ, ਇਸ ਕਰਕੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਨੇ ਇਸ ਪ੍ਰੋਗਰਾਮ ਨੂੰ ਵਿਰਾਸਤ 1704 ਦਾ ਨਾਮ ਦਿੱਤਾ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਖੇਤਰ ਜੋ ਕੋਟਕਪੂਰਾ ਹੈ, ਹਰੇਕ ਸਾਲ ਦੀ ਤਰ੍ਹਾਂ ਪਿਛਲੇ 4-5 ਸਾਲਾਂ ਤੋਂ ਜੋ ਆ ਸ਼ਹੀਦੀ ਦਿਹਾੜੇ ਚੱਲਦੇ ਹੈ ਤੇ ਸਾਹਿਬਜ਼ਾਦਿਆਂ ਦੀ ਲਾਸਾਨੀ ਜਿਹੜੀ ਸ਼ਹਾਦਤ ਹੈ, ਉਹਨੂੰ ਸਮਰਪਿਤ ਜੋ ਵਿਰਾਸਤ 1704, ਉਸ ਨੂੰ ਯਾਦ ਕਰਦੇ ਹਾਂ ਅਸੀਂ ਜਿਹੜਾ ਹੈਗਾ ਹੈ, ਇਹ ਵਿਰਾਸਤ 1704 ਪ੍ਰੋਗਰਾਮ ਹਰੇਕ ਸਾਲ ਕਰਦੇ ਹਾਂ। ਇਸ ਸਾਲ ਇਹ ਜਿਹੜਾ ਪ੍ਰੋਗਰਾਮ ਹੈ, ਇਹ ਜੋ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਹੈ, ਇੱਥੋਂ ਦੀ ਕਮੇਟੀ ਦੇ ਸਹਿਯੋਗ ਦੇ ਨਾਲ ਇੱਥੇ ਪ੍ਰੋਗਰਾਮ ਇਹ ਅੱਜ ਹੋ ਰਿਹਾ ਹੈ। ਤੇ ਇਹਦੇ ਵਿੱਚ ਛੋਟੇ ਬੱਚਿਆਂ, ਜਿਵੇਂ ਵਿਦਿਆਰਥੀ ਨਰਸਰੀ ਤੋਂ ਲੈ ਕੇ ਦੂਜੀ ਕਲਾਸ ਤੱਕ ਖਾਲਸੇ ਡਰੈਸ ਮੁਕਾਬਲੇ ਤੇ ਸੁੰਦਰ ਲਿਖਾਈ ਮੁਕਾਬਲੇ, ਰੰਗ ਭਰੋ ਮੁਕਾਬਲੇ ਤੇ ਵੱਡੇ ਬੱਚੇ ਆ ਕਵਿਤਾ ਮੁਕਾਬਲੇ 6ਵੀਂ ਤੋਂ 8ਵੀਂ, 9ਵੀਂ ਤੋਂ 12ਵੀਂ ਦੇ ਬੱਚਿਆਂ ਦਾ ਕੁਇਜ਼, ਜੋ ਛੋਟੇ ਸਾਹਿਬਜ਼ਾਦਿਆਂ ਤੇ ਦਰਬਾਰਾ ਸਿੰਘ ਜੋ ਭਰੋਸੇ ਦਾ ਭਾਂਬੜ, ਉਹ SGPC ਵੱਲੋਂ ਦੋ ਕਿਤਾਬਾਂ ਲਿਖੀਆਂ ਗਈਆਂ, ਉਹਦੇ ਵਿੱਚੋਂ ਅਸੀਂ ਇਹ ਕਰਵਾਇਆ ਹੈ, ਜੋ ਕਿ ਜੋ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਹੈ, ਇਹ ਸਕੂਲਾਂ, ਕਾਲਜਾਂ ਤੇ ਵਿੱਦਿਅਕ ਸੰਸਥਾਵਾਂ ਦੇ ਵਿੱਚ ਕੰਮ ਕਰਨ ਵਾਲੀ ਜਥੇਬੰਦੀ ਹੈ, ਜੋ ਵਿਦਿਆਰਥੀਆਂ ਦੇ ਨਾਲ ਸਿੱਧਾ ਡਾਇਲੌਗ ਕਰਦੀ ਜਾ ਕੇ। ਤੋ ਇਸ ਸੰਦਰਭ ਦੇ ਵਿੱਚ ਅਸੀਂ ਇਹਨਾਂ ਨੂੰ ਜੋ ਐਜੂਕੇਟਿਵ ਤਰੀਕੇ ਦੇ ਨਾਲ ਇਹਨਾਂ ਨੂੰ ਉਹ ਮੁਕਾਬਲਿਆਂ ਦੇ ਵਿੱਚ ਅਸੀਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਉਹ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਛੋਟਾ ਜਿਹਾ ਉਪਰਾਲਾ ਹੈ। ਵਾਹਿਗੁਰੂ ਮਿਹਰ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਵਿਰਾਸਤ 1704 ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ? ਆਹ ਉਹ ਬੱਚੇ ਜਿਹੜੇ ਲੰਗਰ ਛਕ ਰਹੇ ਨੇ, ਇਹਨਾਂ ਨੇ ਭਾਵੇਂ ਗੁਰਬਾਣੀ ਕੰਠ ਮੁਕਾਬਲੇ ਸਨ, ਭਾਵੇਂ ਕੁਇਜ਼ ਮੁਕਾਬਲਾ ਸੀ, ਰੰਗ ਭਰੋ ਮੁਕਾਬਲੇ ਸਨ, ਕਵਿਤਾ ਮੁਕਾਬਲੇ ਸਨ, ਜਿਹੜੇ ਵੀ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਸਨ, ਜੇਤੂਆਂ ਨੂੰ ਸਨਮਾਨਿਤ ਕੀਤਾ ਗਿਆ। ਤੇ ਬੱਚਿਆਂ ਦੇ ਆ ਤੁਸੀਂ ਸਾਰਾ ਸੁਣ ਹੀ ਲਿਆ, ਉਹਨਾਂ ਦੀ ਜਿਹੜੀ ਪ੍ਰਤਿਭਾ ਸੀ, ਜਿਹੜਾ ਉਤਸ਼ਾਹ ਸੀ, ਜਿਹੜਾ ਜੋਸ਼ ਸੀ, ਜਿਹੜਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਇਹ ਉਪਰਾਲਾ ਹੈ ਕਿ ਬੱਚਿਆਂ ਨੂੰ ਵਿਰਸੇ ਦੇ ਨਾਲ ਜੋੜੀਏ, ਇਹ ਤੁਹਾਨੂੰ ਕਿਹੋ ਜਿਹਾ ਲੱਗਾ, ਇਹਦੇ ਬਾਰੇ ਵੱਧ ਤੋਂ ਵੱਧ ਕਮੈਂਟ ਕਰਿਓ। ਬਾਕੀ ਪੁਸਤਕ ਪ੍ਰਦਰਸ਼ਨੀ ਬਾਰੇ ਵੀ ਤੁਸੀਂ ਦੇਖਿਆ, ਪੁਸਤਕ ਪ੍ਰਦਰਸ਼ਨੀ ਚੋਂ ਵੀ ਬੱਚੇ ਜਿਹੜੇ ਸਾਹਿਤ ਨਾਲ ਜੁੜੀਆਂ, ਸਿੱਖ ਇਤਿਹਾਸ ਨਾਲ ਜੁੜੀਆਂ ਤੇ ਗੁਰਬਾਣੀ ਨਾਲ ਜੁੜੀਆਂ ਪੁਸਤਕਾਂ ਖਰੀਦਦੇ ਨੇ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।